ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ punjab ਦੇ ਉਸ ਸ਼ਹਿਰ ਦੀ, ਜਿਸ ਸ਼ਹਿਰ ਵਿੱਚ ਪਾਂਡਵਾਂ ਨੇ ਤੇਰਾਂ ਸਾਲ ਦਾ ਬਨਵਾਸ ਕੱਟਿਆ ਸੀ ਤੇ ਇਸ ਸ਼ਹਿਰ ਦੇ ਲੋਕਾਂ ਨੂੰ ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਮੰਨਿਆ ਜਾਂਦਾ ਹੈ। ਇਸ ਨਗਰ ਦੀ ਧਰਤੀ ਨੂੰ ਸੰਤਾਂ ਫਕੀਰਾਂ ਦੀ ਧਰਤੀ ਕਿਹਾ ਜਾਂਦਾ ਹੈ। ਮੈਂ ਗੱਲ ਕਰਦਾ ਪਿਆ ਜੀ punjab ਦੇ ਇਤਿਹਾਸਿਕ ਤੇ ਮਸ਼ਹੂਰ ਸ਼ਹਿਰ Hoshiarpur ਸ਼ਹਿਰ ਦੀ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ Hoshiarpur ਸ਼ਹਿਰ ਦਾ ਇਤਿਹਾਸ। ਸੋ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ ਜੀ। ਮੇਰਾ ਨਾਮ ਹੈ gursewak Singh, ਤੁਸੀਂ ਦੇਖ ਰਹੇ ਹੋ gursewak Singh vlog. ਚੌਦਵੀਂ ਸਦੀ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਬਾਦਸ਼ਾਹ ਹੋਇਆ ਜੀ, ਮੁਹੰਮਦ ਬਿਨ ਤੁਗਲਕ। ਇਸ ਬਾਦਸ਼ਾਹ ਦੇ ਦੋ ਵਜ਼ੀਰ ਸੀ, ਰਾਮਚੰਦ ਤੇ ਹਰਗੋਬਿੰਦ। ਇਹਨਾਂ ਦੋਵਾਂ ਵਜ਼ੀਰਾਂ ਨੇ ਹੀ Hoshiarpur ਸ਼ਹਿਰ ਨੂੰ ਵਸਾਇਆ ਸੀ। Hoshiarpur ਸ਼ਹਿਰ ਦਾ ਨਾਮ ਬਜਵਾੜੇ ਦੇ ਜਰਨੈਲ ਹੁਸ਼ਿਆਰ ਖਾਨ ਦੇ ਨਾਮ ਤੋਂ ਰੱਖਿਆ ਗਿਆ ਸੀ। ਮਹਾਭਾਰਤ ਦੇ ਵੇਲੇ ਪਾਂਡਵਾਂ ਨੇ ਇਸ ਜਗ੍ਹਾ ਤੇ ਤੇਰਾਂ ਸਾਲ ਦਾ ਬਨਵਾਸ ਕੱਟਿਆ ਸੀ ਤੇ ਖੁਦਾਈ ਦੁਆਰਾ ਮਿਲੇ ਹੋਏ ਬਰਤਨ, ਔਜ਼ਾਰ ਤੇ ਗਹਿਣਿਆਂ ਤੋਂ ਪਤਾ ਲੱਗਦਾ ਹੈ ਕਿ ਇਸ ਜਗ੍ਹਾ ਤੇ ਅੱਜ ਤੋਂ ਚਾਰ ਹਜ਼ਾਰ ਸਾਲ ਪਹਿਲਾਂ ਵੀ ਵਸੋਂ ਹੁੰਦੀ ਸੀ। ਇੱਥੇ ਹੜੱਪਾ ਸੱਭਿਅਤਾ ਦੇ ਲੋਕ ਰਹਿੰਦੇ ਸੀ। ਸੋਲ੍ਹਵੀਂ ਸਦੀ ਵਿੱਚ ਜਦੋਂ ਮੁਗਲ ਬਾਦਸ਼ਾਹ ਬਾਬਰ ਨੇ ਭਾਰਤ ਉੱਤੇ ਹਮਲਾ ਕੀਤਾ, ਉਸਨੇ Hoshiarpur ਦੇ ਮਿਲਾਵਤ ਕਿਲੇ ਵਿੱਚ ਦੌਲਤ ਖਾਨ ਲੋਧੀ ਨੂੰ ਗੁਲਾਮ ਬਣਾ ਲਿਆ ਸੀ। ਦੌਲਤ ਖਾਨ ਲੋਧੀ ਨੂੰ ਗੁਲਾਮ ਬਣਾਉਣ ਤੋਂ ਬਾਅਦ ਬਾਬਰ ਨੇ ਦਿੱਲੀ ਦੇ ਉੱਤੇ ਚੜ੍ਹਾਈ ਕੀਤੀ। ਇਸ ਤਰ੍ਹਾਂ ਬਾਬਰ ਨੇ ਲੋਧੀ ਵੰਸ਼ ਦਾ ਭਾਰਤ ਦੇ ਵਿੱਚੋਂ ਅੰਤ ਕਰਕੇ ਮੁਗਲ ਹਕੂਮਤ ਦੀ ਨੀਂਹ ਰੱਖੀ ਸੀ। ਆਈਨੇ ਅਕਬਰੀ ਵਿੱਚ ਲਿਖਿਆ ਮਿਲਦਾ ਹੈ ਕਿ ਮੁਗਲ ਸਾਮਰਾਜ ਵੇਲੇ ਇਹ ਸ਼ਹਿਰ ਬਹੁਤ ਵੱਡੀ ਵਪਾਰਕ ਮੰਡੀ ਹੁੰਦਾ ਸੀ। ਪੂਰੇ ਭਾਰਤ ਵਿੱਚੋਂ ਇਸ ਜਗ੍ਹਾ ਤੇ ਸਮਾਨ ਬਣ ਕੇ ਆਉਂਦਾ ਸੀ ਤੇ ਇੱਥੋਂ ਫਿਰ ਜੰਮੂ, ਲਦਾਖ, ਪਹਾੜੀ ਇਲਾਕਿਆਂ ਵਿੱਚ ਸਪਲਾਈ ਦਿੱਤੀ ਜਾਂਦੀ ਸੀ। ਭਾਈ ਕਾਹਨ ਸਿੰਘ ਨਾਭਾ ਦੀ ਕੋਸ਼ ਅਨੁਸਾਰ ਜਦੋਂ ਗੁਰੂ ਗੋਬਿੰਦ ਸਿੰਘ ਜੀਆਂ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖਾਲਸਾ ਪੰਥ ਸਾਜਿਆ ਸੀ ਤਾਂ ਪੰਜਾਂ ਪਿਆਰਿਆਂ ਦੇ ਵਿੱਚ ਭਾਈ ਸਾਹਿਬ ਸਿੰਘ ਜੀ ਵੀ Hoshiarpur ਦੀ ਧਰਤੀ ਦੇ ਹੀ ਰਹਿਣ ਵਾਲੇ ਸਨ। ਪਰ ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਭਾਈ ਸਾਹਿਬ ਸਿੰਘ ਜੀ ਕਰਨਾਟਕਾ ਬਿਦਰ ਦੇ ਰਹਿਣ ਵਾਲੇ ਸੀ। ਮਿਸਲ ਕਾਲ ਦੇ ਸਮੇਂ ਤੇ ਇਹ ਇਲਾਕਾ ਕਰੋੜ ਸੰਘੀਆਂ ਮਿਸਲ ਦੇ ਅਧੀਨ ਆਉਂਦਾ ਸੀ ਤੇ ਖਾਲਸਾ ਰਾਜ ਦੇ ਸਮੇਂ ਮਹਾਰਾਜਾ ਰਣਜੀਤ ਸਿੰਘ ਜੀਆਂ ਨੇ ਇਸ ਨੂੰ ਖਾਲਸੇ ਰਾਜ ਵਿੱਚ ਸਥਾਪਿਤ ਕਰ ਲਿਆ ਸੀ। ਫਿਰ ਅਠਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਹੋਈ ਸਿੱਖਾਂ ਤੇ ਅੰਗਰੇਜ਼ਾਂ ਦੇ ਵਿਚਕਾਰ ਜੰਗ ਤੋਂ ਬਾਅਦ ਇਸ ਸ਼ਹਿਰ ਉੱਤੇ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਸੀ। ਉੱਨੀ ਸੌ ਸੱਤ ਈਸਵੀ ਵਿੱਚ ਸਰਦਾਰ ਅਜੀਤ ਸਿੰਘ ਜੀਆਂ ਵੱਲੋਂ ਅੰਗਰੇਜ਼ਾਂ ਦੁਆਰਾ ਲਾਗੂ ਕੀਤੇ ਹੋਏ ਖੇਤੀ ਕਾਨੂੰਨਾਂ ਦੇ ਖਿਲਾਫ ਪਗੜੀ ਸੰਭਾਲ ਜੱਟਾ ਲਹਿਰ ਚਲਾਈ ਗਈ ਸੀ ਤੇ ਇਸ ਲਹਿਰ ਵਿੱਚ ਹੁਸ਼ਿਆਰਪੁਰੀਆਂ ਦਾ ਸਿਰ ਕੱਢਵਾਂ ਰੋਲ ਰਿਹਾ ਸੀ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸ ਜਗ੍ਹਾ ਤੇ ਜ਼ਿਆਦਾਤਰ ਇਸਲਾਮ ਧਰਮ ਦੇ ਲੋਕ ਹੀ ਰਹਿੰਦੇ ਸਨ। ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ Hoshiarpur ਏਰੀਆ ਦੇ ਵਿੱਚ ਮਸਜਿਦਾਂ ਤੇ ਮਕਬਰੇ ਆਮ ਹੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਹੁਤ ਸੂਫੀ ਸੰਤਾਂ ਦਾ ਇਸ ਧਰਤੀ ਤੇ ਵਾਸ ਰਿਹਾ ਹੈ, ਜਿਸ ਕਰਕੇ ਇਸ ਸ਼ਹਿਰ ਨੂੰ ਸੰਤਾਂ ਫਕੀਰਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਟਰੈਕਟਰ ਬਣਾਉਣ ਵਾਲੀ ਕੰਪਨੀ ਸੋਨਾਲੀਕਾ ਦਾ ਸਭ ਤੋਂ ਪਹਿਲਾ ਕਾਰਖਾਨਾ Hoshiarpur ਸ਼ਹਿਰ ਦੇ ਵਿੱਚ ਹੀ ਲਗਾਇਆ ਗਿਆ ਸੀ, ਜੋ ਕਿ ਹੁਣ ਵੀ ਸੋਨਾਲੀਕਾ ਕੰਪਨੀ ਦਾ ਦੁਨੀਆ ਦੇ ਵਿੱਚੋਂ ਸਭ ਤੋਂ ਵੱਡਾ ਕਾਰਖਾਨਾ Hoshiarpur ਦੇ ਵਿੱਚ ਹੀ ਹੈ। Hoshiarpur ਅੰਬਾਂ ਦੇ ਬਾਗਾਂ ਕਰਕੇ punjab ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈ।
ਤੇ Hoshiarpur ਦੇ ਵਿੱਚ ਸਭ ਨਾਲੋਂ ਵੱਧ ਪੜ੍ਹੇ ਲਿਖੇ ਲੋਕ ਰਹਿੰਦੇ ਹਨ। Hoshiarpur ਦਾ ਲਿਟਰੇਸੀ ਰੇਟ ਨੱਬੇ ਪਰਸੈਂਟ ਹੈ। ਇਹ ਸੀ Hoshiarpur ਸ਼ਹਿਰ ਦਾ ਇਤਿਹਾਸ। ਕੀ ਤੁਹਾਨੂੰ ਇਸ ਇਤਿਹਾਸ ਦਾ ਪਹਿਲਾਂ ਪਤਾ ਸੀ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਹੁਸ਼ਿਆਰਪੁਰੀਆਂ ਤੱਕ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਜਿਸ ਧਰਤੀ ਤੇ ਉਹ ਰਹਿ ਰਹੇ ਹਨ, ਇਸ ਧਰਤੀ ਦਾ ਕੀ ਇਤਿਹਾਸ ਹੈ। ਅੱਜ ਦੇ ਲਈ ਬਸ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਸ਼ਹਿਰ ਦੀ ਇਤਿਹਾਸਿਕ ਜਾਣਕਾਰੀ ਦੀ ਵੀਡੀਓ ਦੇ ਵਿੱਚ। ਧੰਨਵਾਦ।